ਓ ਹੈਲੋ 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 ਕਿਦਾਂ ਬਈ ਠੀਕ ਆ ਤੁਸੀਂ ਕਿਦਾਂ ਬਹੁਤ ਵਧੀਆ ਬਹੁਤ ਵਧੀਆ ਓ ਤੁਹਾਡਾ ਵੀ ਸ਼ੋਅ ਅੱਜ ਮੇਰਾ ਵੀ ਸ਼ੋਅ ਅੱਜ ਦੇਖੋ ਹਾਂ ਮੈਂ ਰੈਡੀ ਤੁਹਾਡਾ ਟਾਈਮ ਕਿੰਨਾ ਹੋ ਗਿਆ ਇੱਥੇ ਕੈਲਗਰੀ ਇਟਸ 6:25 ਓ ਦੈਟਸ अर्ਲੀ ਮੈਂ ਤੇ ਹਾਰ ਬੇਟ ਹੋ ਗਿਆ ਯਾ ਤੋ ਲੋਕੀ ਦਾ ਬੈਸਟ ਆਫ ਲੱਕ ਬੇਸਟ ਆਫ ਲੱਕ ਥੈਂਕਸ ਅਨਵੀ ਅਨਿਆਤੀ ਨੇ ਜਾਣੇ ਆ ਗਏ ਹੁਣ ਗੁੱਡਨੈਸ ਇਹ ਤੋ ਕਹਿ ਹਾਈ ਹੈਲੋ ਬੋਲੋ ਬੋਲੋ ਕੋਈ ਦੇਖਣ ਨੂੰ ਤਾਂ ਸਾਰੇ ਪਹੁੰਚ ਜਾਂਦੇ ਜਾਂਦਾ ਆਪਣੇ ਨਹੀਂ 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 ਤੁਹਾਨੂੰ ਦੇਖਣ ਮੈਨੂੰ ਕੀ ਦੇਖਣਾ ਇਹਨਾਂ ਨੇ ਮੇਰਾ ਕੀ ਦੇਖਣ ਤੁਹਾਨੂੰ ਦੇਖਣਾ ਮੇਰਾ ਕੀ ਦੇਖਣਾ ਬੁੱਢਾ ਬੰਦਾ ਮੈਂ ਮੈਂ ਵੀ ਬੁੱਢੀ ਆ ਕੋਈ ਨਾ ਆ ਨਾ ਲੋ ਜੀ ਤੇ ਯੰਗ ਆਮ ਨਾ ਯੰਗ ਆ ਨਾ ਨਾ ਐਤਾਂ ਅੱਛਾ ਕੋਈ ਨਵੀਂ ਕੁੜੀ ਆਉਗੀ ਡਾਂਸਰ ਕੋਈ ਵੀ ਆਉਗੀ ਦੱਸ ਕੋਈ ਆਉ ਗੀ ਹੁਣ ਲੱਗੋ ਲੱਭੀਏ ਨਹੀਂ ਨਹੀਂ ਤੇ ਡਾਂਸ ਦੇ ਡਰ ਦਾ ਕੋਈ ਨਹੀਂ ਕਰ ਸਕਦਾ ਬਈ ਨਹੀਂ ਕਰ ਸਕਦੇ ਆ ਹੈ ਗੀਆਂ ਆ ਚਲੋ ਮੰਨ ਲੈਨੇ ਆ ਕਿਉਂ ਬੜਾ ਦੇਖ ਕੇ ਤੇ ਸਟੈਪ ਕਰਦੇ ਨੇ ਤਾਂ ਸਵਾਦ ਹੀ ਆ ਜੇ ਅੱਛਾ ਤੂੰ ਗਾਵ ਲੈ ਅ ਤੂੰ ਸੋਣੀ ਤੇਰਾ ਨਖਰਾ ਸੁਣ ਤੇਰੇ ਵਰਗਾ ਹੋ ਨਹੀਂ ਹੋਣਾ ਤੂੰ ਸੋਣੀ ਤੇਰਾ ਨਖਰਾ ਸੁਣ ਤੇਰੇ ਵਰਗਾ ਹੋ ਨਹੀਂ ਹੁਣ ਅੱਖ ਤੇਰੀ ਦੇ ਵਰਗਾ ਕੋ ਦੁਨੀਆ ਤੇ ਚੋਰ ਨਹੀਂ ਏ ਔ ਨੱਚ ਕੇ ਜ਼ਰਾ ਔ ਨੱਚ ਕੇ ਜ਼ਰਾ ਦਿਖਾ ਦੇ ਦਿਖਾ ਦੇ ਮੋਰ ਨਹੀਂ ਏ ਨੱਚ ਕੇ ਜ਼ਰਾ ਦਿਖਾ ਦੇ ਦਿਖਾ ਦੇ ਮੋਰ ਨਹੀਂ ਏ ਨੱਚ ਕੇ ਜ਼ਰਾ ਦਿਖਾ ਦੇ ਦਿਖਾ ਦੇ ਮੋਰ ਨਹੀਂ ਏ ਯੇ ਗੁੱਡ ਜੌਬ ਔ ਡਿਡ ਯੂ ਲਾਈਕ ਦ ਪੰਗੜਾ ਵਨ Yeah, it's sick. Hey, it's hey. actually so sick. Yeah. Ah, I'm gonna I'm, I'm gonna give it to the DJ today. Good. Karo. Oh, when? Are you going back home? Tomorrow. Cholho, very good yeah. very good. Main na, yeah. Kari Kari <laughs> I'm still hungry. Gaane, saada, no, we

ਉਹ ਫਿਰ ਇਹਦਾ ਸੀਗਾ ਥੋੜਾ ਮੇਰਾ ਧਿਆਨ ਕਿਸੇ ਹੋਰ ਬਾਤ 'ਚ ਸੀ ਹੁਣ ਜਦੋਂ ਤਾਂ ਨੈਕਸਟ ਟਾਈਮ ਆਈ ਹੈ ਨਾ ਇੰਗਲੈਂਡ ਫਿਰ ਤੈਨੂੰ ਕਿਹੜੀ ਜਗ੍ਹਾ ਤੇ ਲੈ ਕੇ ਜਾਊਗਾ ਮੇਰੇ ਹਿਸਾਬ ਨਾਲ ਇੰਗਲੈਂਡ ਦਾ ਖਾਣਾ ਜਿਆਦਾ ਵਧੀਆ ਹੈ ਦੈਨ ਨਹੀਂ ਨਹੀਂ ਇੰਡੀਅਨ ਫੂਡ ਮੇਬੀ ਇੰਡੀਅਨ ਫੂਡ ਬੰਨਤੀ ਆ ਬੁਡੀਆ ਐਵਰੀਥਿੰਗ ਐਲਸ ਇਸ ਲਾਈਕ ਸਾਲਟ ਪੈਪਰ ਨੋ ਮਸਾਲਾ ਨੋ ਨਥਿੰਗ ਨੋ ਫਲੇਵਰ ਇੰਗਲੈਂਡ ਤਾਂ ਪੂਰੇ ਚੱਪ ਕਰ ਦਿਆ ਮਸਾਲੇ ਵਾਲੇ ਦੇ ਨਹੀਂ ਨਾ ਐਸੇ ਮੇਰੀ ਗੱਲ ਤਾਂ ਸੁਣ ਪਾਣੀ ਪਲਾ ਦੇ ਮੜਿਆ ਪਾਣੀ ਆ ਰਿਹਾ ਇੰਨਾ ਇਹ ਇੰਨੀ ਸੋਹਣੀ ਕੁੜੀ ਆ ਗਈ ਮੈਨੂੰ ਤਾਂ ਗੱਲਾਂ ਵੀ ਨਹੀਂ ਹੁੰਦੀਆਂ oh my god <laughs> hi ਤੁਹਾਡਾ ਬਰਥਡੇ ਸੀ ਹਾ ਹੈਪੀ ਬਰਥ ਹੈਪੀ ਬਰਥਡੇ ਥੈਂਕ ਯੂ ਥੈਂਕ ਯੂ ਫਾਰ ਯੂ ਆਮ ਗੁੱਡ ਹਾਊ ਆਰ ਯੂ ਗੁੱਡ ਗੁੱਡ ਆਲ द बेस्ट ਫॉर ਯੂ ਸ਼ੋਅ ਥੈਂਕ ਯੂ ਥੈਂਕ ਯੂ ਫਾਰ ਮੀ ਪਾਣੀ ਆ ਰਿਹਾ ਵੀਰੇ ਆਪਾਂ ਆ ਰਹੇ ਹਾਂ ਥੈਂਕ ਯੂ ਵੈਰੀ ਮਚ ਬਸ ਕਾਰਪੋਰੇਸ਼ਨ ਆਪਾਂ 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 ਇੰਗਲੈਂਡ ਸ਼ੋਅ ਕਰਨੇ ਹੁਣ ਦੋਨਾਂ ਨੇ ਕੀ ਗੱਲ ਕਰੀਏ ਹਾਂ ਦੇਖਨੇ ਆਉਂਦੇ ਆ ਕਿ ਆਉਂਦੇ ਕਿ ਨਹੀਂ yes yes ਕਰੰਦਾ ਕਰੋ ਟੂ ਯੂ ਕੈਰੀ ਆਨ